ਲਓ ਜੀ, ਗੱਫੇ ਛਕ ਰਹੇ ਨੇ, ਛਕ ਰਹੇ ਗੱਫੇ। ਲਓ, ਗੱਡੀ ਵੀ ਸਟਾਰਟ ਹੋ ਗਈ ਆ ਜੀ। ਉਹ ਸਾਡੀ ਬਿਲਡਿੰਗ ਸਾਹਮਣੇ, ਸਾਡਾ ਹੈਗਾ ਅੱਠਵਾਂ ਫਲੋਰ। ਇੱਥੋਂ ਲਾ ਲਓ ਹਿਸਾਬ ਤੁਸੀਂ ਅੱਠਵਾਂ ਫਲੋਰ ਕਿੱਥੇ ਕੁ ਬਣਦਾ। ਉਹ ਪੱਗ ਸੁੱਕਣੀ ਪਾਈ ਪਈ ਸਾਹਮਣੇ। ਆ ਇਹ ਆ ਆ ਵਾਲਾ ਫਲੋਰ ਆ ਸਾਡਾ, ਆ ਵਾਲਾ। ਬੱਲੇ ਬੱਲੇ, ਪੰਦਰਾਂ ਮੰਜ਼ਲਾ ਇਹ। ਚਲੇ।
ਸੰਧੂ ਸਾਹਿਬ, ਕਿੱਥੇ ਆਏ ਹੋ?
ਆਪਾਂ ਆ ਗਏ ਜੀ ਗੁਰਦੁਆਰਾ ਮਾਲ ਟੇਕਰੀ, ਨੰਦੇੜ ਸਾਹਿਬ ਦੇ ਵਿੱਚ ਹੀ ਆ।
ਨਵੇਂ ਨਵੇਂ ਨੋਟ ਹੁਣ ਹੁਣ ਕਿੱਥੋਂ ਆਏ ਹੋ ਤੁਸੀਂ?
ਹੁਣ ਆਪਾਂ ਆਏ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਸਰਾਂ ਚੋਂ ਆਏ ਆ ਤੇ ਨੇੜੇ ਨੇੜੇ ਜਿੰਨੇ ਗੁਰਦੁਆਰੇ ਸਾਰੇ ਦਰਸ਼ਨ ਕਰ ਲਗੇ।
ਅੱਜ ਤੁਹਾਡਾ ਕੀ ਪਲਾਨ ਹੈ ਫਿਰ?
ਅੱਜ ਪਲਾਨ ਨੇੜੇ ਨੇੜੇ ਵਾਲੇ ਗੁਰਦੁਆਰੇ ਦੇਖਣੇ ਆ ਸਾਰੇ। ਉਸ ਤੋਂ ਬਾਅਦ ਦੇ ਵਿੱਚ ਰੱਬ ਤੇਰਾ ਭਲਾ ਕਰੇ ਵੀ ਨਗਰ ਕੀਰਤਨ ਨਿਕਲਣਾ।
ਠੀਕ ਹੈ।
ਉਸ ਤੋਂ ਬਾਅਦ ਦੇ ਨਗਰ ਕੀਰਤਨ ਦੇਖਾਂਗੇ। ਅੱਜ ਦੁਸਹਿਰਾ, ਦੁਸਹਿਰੇ ਦੀਆਂ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਾਂ।
ਠੀਕ ਹੈ।
ਤੇ ਯਾਤਰਾ ਯਾਤਰਾ ਸਾਡੀ ਬਹੁਤ ਵਧੀਆ ਚੱਲ ਰਹੀ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਪਰਮਾਤਮਾ ਹਰ ਇੱਕ ਇਨਸਾਨ ਨੂੰ ਇੱਥੇ ਲੈ ਕੇ ਆਵੇ, ਦਰਸ਼ਨ ਨਜ਼ਾਰੇ ਕਰਾਵੇ। ਬਾਈ ਜੀ, ਖੁੱਲੇ ਪੈਸੇ ਦਿਓ ਜੇ।
ਮਾਤਾ ਸਾਹਿਬ, ਉਹਦੇ ਬਾਅਦ ਸ਼ਿਕਾਰ ਘਾਟ, ਸੰਗਤ, ਹਾਂਜੀ, ਅੱਗੇ ਤੋਂ ਜਾਏ ਸੰਗਤ ਸਾਹਿਬ।
ਮਾਤਾ ਸਾਹਿਬ ਚਾਰ ਫਿਰ ਫਿਰ ਉਸ ਤੋਂ ਬਾਅਦ ਕਿਹੜਾ? ਉਹ ਇਤਿਹਾਸਕ ਗੁਰਦੁਆਰੇ।
ਹਾਂਜੀ, ਇਤਿਹਾਸਿਕ ਪੰਜ ਗੁਰਦੁਆਰੇ ਜੀ ਲਾਈਨ ਤੇ: ਮਾਲ ਟੇਕੜੀ, ਹੀਰਾ ਘਾਟ, ਮਾਤਾ ਸਾਹਿਬ, ਸ਼ਿਕਾਰ ਘਾਟ, ਸੰਗਤ ਸਾਹਿਬ।
ਅੱਛਾ, ਸੰਗਤ ਸਾਹਿਬ। ਹੋਰ ਇੱਥੇ ਹਜ਼ੂਰ ਸਾਹਿਬ ਇਤਿਹਾਸਕ ਕਿਹੜੇ ਗੁਰਦੁਆਰੇ ਆ?
ਫਿਰ ਉਧਰ ਸਾਈਡ ਹੈ ਕੋਠੇ ਤੇ ਨਾਨਕਸਰ, ਰਤਨਗੜ੍ਹ।
ਕਿਹੜਾ? ਉਹ ਉੱਥੇ ਦਾ ਕੀ ਇਤਿਹਾਸ ਹੈ?
ਤੇ ਹੈਗਾ ਨਾ ਝੂਲਾ ਹੈਗਾ ਝੂਲੇ ਦਾ, ਚੰਦਨ ਦਾ ਪੇੜ।
ਅੱਛਾ, ਝੂਲੇ ਦਾ ਇਤਿਹਾਸ ਹੈ। ਅੱਛਾ, ਠੀਕ ਹੈ ਜੀ। ਇੱਥੇ ਇੱਥੇ ਸਾਰਾ ਖਜ਼ਾਨਾ ਇੱਥੇ ਆਹ ਜਿਹੜਾ ਇਹ ਉਦਣ ਪਟਨਾ ਜਦੋਂ ਛਿਆਨਵੇਂ ਕਰੋੜ ਖਾਲਸਾ।
ਗੁਰਦੁਆਰਾ ਮਾਲ ਟੇਕੜੀ ਸਾਹਿਬ, ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਜੀ ਬਖਸ਼ੀ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਗੁਰਦੁਆਰਾ ਮਾਲ ਟੇਕੜੀ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਖੱਚਰਾਂ ਤੇ, ਬੈਲਗੱਡੀਆਂ ਤੇ, ਊਠਾਂ ਤੇ ਭਰ ਭਰ ਲੱਦ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸੈਰ 'ਚ ਹੈ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ। ਜਿਹੜੀ ਫੌਜ ਕਲਗੀਧਰ ਪਾਤਸ਼ਾਹੀ ਦੇ ਨਾਲ ਪੰਜਾਬ ਤੋਂ ਦੱਖਣ ਵੱਲ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਕਮਲਾਂ ਦੇ ਨਾਲ ਸੋਨੇ ਦੇ ਅਸਰਫੀਆਂ, ਮੋਹਰੇ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੇ ਢਾਲ ਨਾਲ ਖਜ਼ਾਨਾ ਵੰਡਿਆ, ਅੱਜ ਵੀ ਢਾਲ ਗੁਰਦੁਆਰਾ ਸੰਗਤ ਸਾਹਿਬ ਵਿਖੇ ਰੱਖੀ ਹੋਈ ਹੈ। ਆਪ ਦਰਸ਼ਨ ਕੀਤੇ ਜਾਂ ਕਰੋਗੇ। ਤਨਖਾਹਾਂ ਦੇਣ ਤੋਂ ਬਾਅਦ ਜਿਹੜਾ ਬਚਿਆ ਖਜ਼ਾਨਾ ਮੁੜ ਸੰਗਤ ਸਾਹਿਬ ਤੋਂ ਲਿਆ ਕੇ ਇਸੇ ਸਥਾਨ ਤੇ ਦਬਤਾ। ਦਬਨ ਤੋਂ ਬਾਅਦ ਕਿਹਾ, ਸਮਾਂ ਆਊਗਾ ਜਦੋਂ ਸਾਡਾ ਖਾਲਸਾ ਤਿਆਰ ਬਰ ਤਿਆਰ ਹੋ ਕੇ ਛਿਆਨਵੇਂ ਕਰੋੜ ਸਜੂਗਾ, ਤਦ ਇਹ ਗੁਪਤ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਅਟੂਟ ਲੰਗਰ ਚੱਲਣਗੇ। ਛਿਆਨਵੇਂ ਕਰੋੜ ਖਾਲਸਾ ਇੱਥੇ ਢਾਈ ਦਿਨ ਪੰਜ ਵਾਰੀ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਅਜੇ ਵੀ ਇੱਥੇ ਗੁਪਤ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ। ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ। ਗੁਰਦੁਆਰਾ ਮਾਲ ਟੇਕੜੀ ਸਾਹਿਬ, ਖਜ਼ਾਨੇ ਵਾਲੀ ਥਾਂ।
ਸਾਹਿਬ।
ਇਹ ਇੱਥੇ ਦਾ ਇਤਿਹਾਸ ਹੈ ਜੀ। ਲੰਗਰਾਂ ਲਈ, ਇਮਾਰਤਾਂ ਲਈ ਭੇਟਾਵਾਂ ਰੱਖੀ ਹੈ। ਸੇਵਾਵਾਂ ਪਾ ਕੇ ਗੁਰੂ ਮਹਾਰਾਜ ਦੇ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਦੁਆਰਾ ਹੀਰਾ ਘਾਟ ਪਹੁੰਚ ਗਏ ਜੀ।
ਲਓ ਜੀ, ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ ਗੁਰਦੁਆਰਾ ਹੀਰਾ ਘਾਟ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ। ਇੱਥੋਂ ਦਾ ਇਤਿਹਾਸ। ਦੋ ਸ਼ੀਸ਼ੀ ਬਣਾ ਦਿਓ, ਵੱਡੀ ਲੈ ਲਓ ਨਾ।
ਕੋਈ ਵੀ ਦਰਦ ਹੋਵੇ, ਸਰਵਾਈਕਲ ਵਗੈਰਾ,
खाली कान के दर्द को छोड़ के बाकी सब नहीं, कान में नहीं डालना।
ਕੰਨ 'ਚ ਕੰਨ ਵਿੱਚ ਨਹੀਂ ਪਾਉਣਾ। ਜੇ ਸਰਵਾਈਕਲ ਦਰਦ ਹੈ, ਧੌਣ ਦੁਖਤੀ ਹੈ।
कितने दिन से हो?
पाँच छः महीने से है।
पाँच छः महीने। हाँ, तो ये मालिश कर देना। और ऐसे ज़्यादा दिन से है तो मैं एक गोली का नाम लिख दे रही हूँ, तो वो गोली लेके इसमें डाल देना तेल में, पांच गोली, नस सुधार गोली।
अच्छा, इस इस तेल में?
हाँ, तेल में डाल देना बस खाली कूट के,
अच्छा।
सब ठीक हो जाएगा।
ਮਾਤਾ ਸਾਹਿਬ ਦੇਵਾ ਜੀ।
ਠੀਕ ਹੈ, ਮਾਤਾ ਸਾਹਿਬ ਦੇਵਾ ਜੀ ਤਪ ਅਸਥਾਨ ਗੁਰਦੁਆਰਾ ਹੈ।
ਹਾਂਜੀ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ।
ਤਪ ਸਥਾਨ। ਬੋਲੇ।
ਲਓ ਜੀ, ਗੁਰਦੁਆਰਾ ਰਤਨਗੜ੍ਹ ਸਾਹਿਬ ਪਹੁੰਚ ਗਏ। ਗੁਰਦੁਆਰਾ ਰਤਨਗੜ੍ਹ ਸਾਹਿਬ।
ਜਿੱਥੇ ਸੰਗਤਾਂ ਬੈਠੀਆਂ ਨੇ, ਇਸ ਅਸਥਾਨ ਦਾ ਨਾਂ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਸ਼ਹਿਰ ਚੋਂ ਸੱਚਖੰਡ ਪਿਆਨਾ ਕੀਤਾ। ਅਗਲੇ ਦਿਨ ਇਸ ਸਥਾਨ ਕੇ ਰਤਨ ਦਾਸ ਜੀ ਨੂੰ ਗੁਰੂ ਸਾਹਿਬ ਨੇ ਪ੍ਰਤੱਖ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਬਾਬਾ ਰਤਨ ਦਾਸ ਜੀ ਨੂੰ ਸ਼ਹਿਰ ਵਿੱਚ ਆ ਸੰਗਤ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਂ ਰਤਨਗੜ੍ਹ ਸਾਹਿਬ ਰੱਖਿਆ। ਇਹਨਾਂ ਮਹਾਂਪੁਰਖਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ, ਹੀਸਾ ਮੇਰਾ ਹੱਥ ਤੇਰਾ ਲੰਗਰ ਚਲਾਉਣ ਦੇ ਵਚਨ ਕੀਤੇ। ਸੰਗਤ ਜੀ, ਬਾਬਾ ਰਤਨ ਦਾਸ ਜੀ ਅਤੇ ਬਾਬਾ ਨਿਧਾਨ ਸਿੰਘ ਨੂੰ ਪ੍ਰਤੱਖ ਦਰਸ਼ਨ ਦੇਣ ਤੋਂ ਬਾਅਦ ਇੱਕ ਗੁਰਮੁਖ ਪਿਆਰਾ ਹੋਇਆ ਸਰਦਾਰ ਨਿਰੰਜਨ ਸਿੰਘ, ਜਿਹਨੂੰ ਦੋ ਮੁਰੱਬੇ ਜ਼ਮੀਨ ਇਨਾਮ ਵਜੋਂ ਮਿਲੀ। ਤੇ ਸੰਗਤ ਜੀ, ਉਹ ਨਿਰੰਜਨ ਸਿੰਘ ਜੀ ਨੇ ਸਿਮਰਨ ਸੇਵਾ ਨੂੰ ਦੇਖਦਿਆਂ ਸਾਰੀ ਜ਼ਮੀਨ ਇਸੇ ਗੁਰੂ ਘਰ ਨੂੰ ਸਦਾ ਵਾਸਤੇ ਭੇਟਾ ਕਰ ਦਿੱਤੀ। ਜਿਸ ਸਥਾਨ ਤੇ ਆਪਾਂ ਇਸ ਵੇਲੇ ਜੁੜ ਬੈਠੇ ਹਾਜ਼ਰੀ ਭਰ ਰਹੇ ਹਾਂ, ਇਹ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਤਿਮ ਯਾਦ ਤਾਜ਼ਾ ਕਰ ਰਿਹਾ। ਉਸਾਰੀ ਦੇ ਕਾਰਜ ਚੱਲ ਰਹੇ ਨੇ। ਬਾਬਾ ਜੀ ਨੇ ਸੇਵਾ ਲਾਈ ਆ ਇੱਕ ਬੋਰੀ ਸੀਮੈਂਟ ਇੱਕ ਪੱਖੇ ਦੀ। ਵੱਧ ਚੜ੍ਹ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ। ਗੁਰੂ ਕੇ ਲੰਗਰ ਦਰਬਾਰ ਸਾਹਿਬ ਦੇ ਨਾਲ ਹੀ ਹਨ, ਲੰਗਰ ਸੰਗਤਾਂ ਛਕ ਕੇ ਜਾਣ ਲੋੜ ਅਨੁਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਜੀ, ਆ ਗਏ ਅਸੀਂ ਗੁਰਦੁਆਰਾ ਨਾਨਕਸਰ ਸਾਹਿਬ।
Take the next right, then you will arrive at your destination.
Gurdwara Nanaksar Sahib. Gurdwara Nanaksar Sahib.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਗੁਰਦੁਆਰਾ ਨਾਨਕਸਰ ਸਾਹਿਬ ਜੀ ਹੈ। ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਵਿਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌ ਦਿਨ ਤੇ ਨੌ ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ।
ਸਤਿਗੁਰੂ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੀ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੀ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼ੇ। ਜਿਵੇਂ ਜਿਸ ਘਰ ਵਿੱਚ ਕੋਈ ਧੀ ਪੁੱਤ ਨਾ ਹੋਵੇ, ਦੁੱਖ ਰੋਗ ਲੱਗਾ ਹੋਵੇ, ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਸੋਮੇ ਤੋਂ ਸਰੋਵਰ ਤਿਆਰ ਹਨ। ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਜਲ ਦੀਆਂ ਲਹਿਰਾਂ ਧਰਤੀ 'ਚੋਂ ਹੀ ਪੈ ਰਹੀਆਂ ਹਨ। ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸਾਰੀਆਂ ਸੇਵਾਵਾਂ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੀਆਂ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਵਿੱਚ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ ਪਾਓ ਜੀ ਅਤੇ ਕਿਰਤ ਕਮਾਈਆਂ ਸਫਲ ਕਰੋ ਜੀ। ਸਰਬੱਤ ਸੰਗਤ ਨੂੰ ਬੇਨਤੀ ਹੈ, ਗੁਰੂ ਘਰ ਲੰਗਰ ਚੱਲ ਰਿਹਾ ਹੈ, ਸਰਬੱਤ ਸੰਗਤ ਨੇ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਉੱਪਰ ਛੱਤ ਤੇ ਜਹਾਜ਼ ਬਣਾਇਆ।
ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਅਸਥਾਨ ਤੇ ਸੰਗਤਾਂ ਸਜੀਆਂ ਨੇ, ਇਹ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ ਜੀ। ਇਹ ਅਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਸ ਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ ਚੌਵੀ ਘੰਟੇ ਅਟੁੱਟ ਵਰਤਦਾ ਹੈ ਜੀ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ ਹੈ ਜੀ। ਅਤੇ ਹੁਣ ਸੇਵਾ ਕਰਵਾ ਰਹੇ ਹਨ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ ਜੀ। ਸੇਵਾਦਾਰੀ ਹੈ ਬੋਰੀ ਸੀਮੈਂਟ ਦੀ ਅਤੇ ਪੱਖੇ ਦੀ। ਜਿਸ ਵੀ ਸੰਗਤ ਨੇ ਸੇਵਾ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸ਼ਾਦ ਅਤੇ ਸਰੋਪਾ ਸਾਹਿਬ ਲੈ ਕੇ ਜਾਓ ਜੀ। ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ।
ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸੀਗਾ ਇਹ, ਜਿਹਦੇ ਅਸੀਂ ਦਰਸ਼ਨ ਕਰਕੇ ਚੱਲੇ ਹਾਂ। ਉਹ ਉੱਪਰ ਜਹਾਜ਼ ਬਣਿਆ ਹੋਇਆ ਇਹਦੇ ਸਰਾਂ ਦੇ। ਸਾਹਿਬ ਸੰਗਤ ਸਾਹਿਬ। ਔਰ ਜੀ ਆ ਗਏ ਗੁਰਦੁਆਰਾ ਸਾਹਿਬ। ਸਾਰੇ ਗੁਰਦੁਆਰਾ ਆਪਣੇ ਦਰਸ਼ਨ ਹੋ ਗਏ ਅੱਜ ਬਾਬੇ ਦੀ ਕਿਰਪਾ ਨਾਲ। ਇੱਧਰ ਦਰਬਾਰ ਸਾਹਿਬ ਹੈ। ਲਓ ਜੀ, ਗੁਰਦੁਆਰਾ ਸੰਗਤ ਸਾਹਿਬ, ਇਹ ਸਾਰਾ ਇਤਿਹਾਸ ਲਿਖਿਆ। ਮਾਰੋ ਸਕਰੀਨਸ਼ਾਟ ਤੇ ਪੜੋ।
ਸੰਗਤਾਂ ਨੂੰ ਇੱਥੇ।
ਵਾਹਿਗੁਰੂ।
ਹੈਂ, ਕੀ ਹੈ?
ਸੇਵਾ ਦੀ ਬਾਣੀ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ।